ਹਾਂਜੀ, ਜਿਹੜਾ ਸਮੂਹ ਸ਼ਾਦੀਆਂ 29ਵਾਂ ਪ੍ਰੋਗਰਾਮ ਕਰਵਾਇਆ ਗਿਆ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਕੋਟਕਪੂਰਾ ਸੋਸ਼ਲ ਵੈਲਫੇਅਰ ਕੌਂਸਲ ਦੇ ਪ੍ਰਧਾਨ ਮਨਮੋਹਨ ਸ਼ਰਮਾ ਜੀ ਦੀ ਅਗਵਾਈ 'ਚ ਅੱਜ 29ਵਾਂ ਜਿਹੜਾ 21 ਸਮੂਹਿਕ ਜੋੜਿਆਂ ਦਾ ਵਿਆਹ ਸਮਾਗਮ ਹੋਇਆ, ਉਹ ਸਫਲਤਾਪੂਰਵਕ ਨੇਪਰੇ ਚੜ ਗਿਆ ਹੈ। ਭਾਈ ਹਰਨੇਕ ਸਿੰਘ ਭੱਟੀ ਜੀ ਦਾ ਭੁਝੰਗੀ ਜੱਥਾ, ਉਹਨਾਂ ਨੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਆਨੰਦ ਕਾਰਜ ਦੀਆਂ ਰਸਮਾਂ ਨਿਭਾਈਆਂ ਨੇ। ਜਿਹੜੇ ਵਿਆਹੁੰਦੜ ਜੋੜੇ ਨੇ, ਉਹਨਾਂ ਨੂੰ ਆਸ਼ੀਰਵਾਦ ਦੇਣ ਲਈ ਪਹੁੰਚੇ ਮਾਣਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਛੋਟੇ ਭਰਾ ਐਡਵੋਕੇਟ ਵੀਰਿੰਦਰ ਸਿੰਘ, ਉਹਨਾਂ ਦੇ ਪੀਆਰਓ ਮਨਪ੍ਰੀਤ ਸਿੰਘ ਮਣੀ ਧਾਲੀਵਾਲ, ਉਹਨਾਂ ਦੇ ਓਐਸਡੀ ਸਾਧੂ ਰਾਮ ਕੁਸਲਾਈ ਸਮੇਤ ਜਿੰਨੀਆਂ ਵੀ ਹੋਰ ਪ੍ਰਬੰਧਕ ਵੀਰ ਪਹੁੰਚੇ ਸਨ, ਉਹਨਾਂ ਨੇ ਉਹਨਾਂ ਸਹਿਯੋਗੀ ਸੱਜਣਾ ਦਾ ਨਾਲ ਸਨਮਾਨ ਵੀ ਕੀਤਾ, ਵਿਆਹੁੰਦੜ ਜੋੜਿਆਂ ਨੂੰ ਆਸ਼ੀਰਵਾਦ ਦਿੱਤਾ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮੁਬਾਰਕਬਾਦ ਦਿੱਤੀ।
ਠੀਕ ਹੈ ਜੀ, ਧੰਨਵਾਦ ਜੀ।
Hello, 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 hello.
ਬੋਲ। ਬਹੁਤ ਵਧੀਆ ਪ੍ਰੋਗਰਾਮ ਹੋਇਆ ਬਈ ਤੇ ਕੋਈ ਮੰਗ ਨਹੀਂ ਗੀ ਤੇ ਵਧੀਆ ਸਾਡਾ ਸੈੱਟ ਹੋਇਆ ਕਮੇਟੀ ਵਾਲਿਆਂ ਨਾਲ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਫਰੀਦਕੋਟ।
ਹਾਂਜੀ?
ਫਰੀਦਕੋਟ, ਜ਼ਿਲ੍ਹਾ ਫਰੀਦਕੋਟ।
ਤੇ ਤੁਹਾਨੂੰ ਕਿੱਦਾਂ ਦਾ ਫੀਲ ਹੋਇਆ ਵਿਆਹ ਹੋਣ ਤੋਂ ਬਾਅਦ, ਚਲੋ ਵੀ ਆਪਣਾ ਕਮੇਟੀ ਦੁਆਰਾ ਤੁਹਾਡਾ ਵਿਆਹ ਕਰਵਾਇਆ ਗਿਆ ਹੈ?
ਹਾਂਜੀ, ਆਪਣਾ ਸਾਹਮਣੇ ਖੜਾ ਬੰਦਾ ਜਿਹਨੇ ਕਰਵਾਇਆ ਰਸਤਾ। ਹਾਂਜੀ।
ਕਮੇਟੀ ਦਾ ਬਹੁਤ ਧੰਨਵਾਦ ਜੀ।
ਠੀਕ ਹੈ ਜੀ।
ਵਧੀਆ ਪ੍ਰੋਗਰਾਮ।
ਤੂੰ ਲੈ ਹੁਣ ਤੂੰ।
ਜਿਹੜਾ ਅੱਜ ਸਮੂਹ ਸ਼ਾਦੀਆਂ ਦਾ 29ਵਾਂ ਪ੍ਰੋਗਰਾਮ ਵਿੱਚ ਤੁਹਾਡਾ ਵਿਆਹ ਸ਼ਾਦੀ ਕਰਵਾਈ ਗਈ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਹੁਤ ਵਧੀਆ ਕਰਵਾਈ ਗਈ। ਉਹ ਭਰਾਵਾ ਭੁੱਲ ਗਿਆ।
ਤੁਸੀਂ ਬੋਲ ਦਿਓ। ਬੋਲੋ।
ਬਹੁਤ ਵਧੀਆ ਕਰਵਾਈ ਗਈ ਹੈ, ਕੋਈ ਮੰਗ ਨਹੀਂ ਸੀਗੀ।
ਠੀਕ ਹੈ ਜੀ। ਕਿੱਦਾਂ ਦਾ ਪ੍ਰੋਗਰਾਮ ਲੱਗਿਆ ਤੁਹਾਨੂੰ?
ਵਧੀਆ ਲੱਗਿਆ ਜੀ।
ਪ੍ਰੋਗਰਾਮ ਵਧੀਆ ਸੀਗਾ ਜੀ?
ਹਾਂਜੀ।
ਇਹ ਕਮੇਟੀ ਆ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਮੇਟੀ ਕਿੱਦਾਂ ਦੀ ਲੱਗੀ ਤੁਹਾਨੂੰ?
ਬਹੁਤ ਵਧੀਆ ਜੀ। ਕਮੇਟੀ ਦਾ ਧੰਨਵਾਦ ਹੈ।
ਹਾਂਜੀ ਸਰ, ਅੱਜ ਕੋਟਕਪੂਰਾ ਵਿਖੇ ਪਹੁੰਚੇ ਹੋ, ਇੱਕ ਉਪਰਾਲਾ ਕੀਤਾ ਜਾ ਰਿਹਾ ਜੀ, ਲੋੜਵੰਦ ਪਰਿਵਾਰਾਂ ਦੀਆਂ ਧੀਆਂ ਦੇ ਸ਼ਾਦੀਆਂ ਕਰਵਾਈਆਂ ਜਾ ਰਹੀਆਂ ਨੇ ਸੋਸ਼ਲ ਵੈਲਫੇਅਰ।
ਸਾਰੇ ਇਲਾਕੇ ਨੂੰ ਵਧਾਈ ਤੇ ਧੰਨਵਾਦੀ ਆ ਜਿਹੜੇ ਆਏ ਸਾਲ ਦੀ ਤਰ੍ਹਾਂ ਇਸ ਸਾਲ ਵੀ 29ਵਾਂ ਸਮੂਹਕ ਸ਼ਾਦੀਆਂ ਸਮਾਰੋਹ ਸੰਪੰਨ ਕਰਨ ਲਈ ਇੱਥੇ ਇਕੱਠੇ ਹੋਏ, ਮਹਾਰਾਜ ਦੀ ਹਾਜ਼ਰੀ 'ਚ ਇੱਥੇ ਇਕੱਠੇ ਹੋਏ ਆ। ਬਹੁਤ ਅੱਛੀ ਗੱਲ ਆ ਵੀ ਬਿਨਾਂ ਕਿਸੇ ਦਾਜ ਦਹੇਜ ਦੇ, ਬਿਨਾਂ ਕਿਸੇ ਭੇਦਭਾਵ ਦੇ ਇੱਥੇ ਬੱਚੀਆਂ ਆਪਣੇ ਨਵੇਂ ਘਰ ਵਾਲੇ ਨਵੇਂ ਵਰ ਨਾਲ ਆਪਣੇ ਘਰ ਜਾਂਦੀਆਂ ਹਨ, ਜੋ ਕਿ ਬਹੁਤ ਅੱਛੀ ਗੱਲ ਹੈ। ਸਮਾਜ ਨੂੰ ਵੀ ਇਸ ਤੋਂ ਸੇਧ ਲੈਣੀ ਚਾਹੀਦੀ ਆ। ਬਿਨਾਂ ਧੂਮ ਧੜੱਕੇ ਵਾਲੇ ਔਰ ਬਿਨਾਂ ਖਰਚੇ ਵਾਲੇ ਸਾਦੇ ਵਿਆਹ ਕਰਨੇ ਚਾਹੀਦੇ। ਇਸ ਗੱਲ ਤੋਂ ਮੈਂ ਵਧਾਈ ਦਿੰਦਾ ਮਨਮੋਹਨ ਸ਼ਰਮਾ ਜੀ, ਆਪਣੇ ਇਲਾਕੇ ਦੀਆਂ ਸੰਗਤਾਂ, ਗੁਰਿੰਦਰ ਮਹਿੰਦੀ ਰੱਤਾ ਜੀ ਤੇ ਆਪ ਸਭ ਪੱਤਰਕਾਰ ਵੀਰ, ਜਿਨ੍ਹਾਂ ਨੇ ਇਸ ਗੱਲ ਨੂੰ ਬੜੀ ਦੂਰ ਤੱਕ ਫੈਲਾਉਣਾ। ਚੰਗਿਆਈ ਹੈ ਜਿਹੜੀ ਫੈਲਣੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਵੀ ਸਮਝ ਆ ਸਕੇ, ਅੱਛੀ ਸੋਚ ਰੱਖ ਸਕਣ। ਮੈਂ ਫਿਰ ਵਧਾਈ ਦਿੰਦਾ ਔਰ ਇਸ ਕਾਰਜ ਵਿੱਚ ਬਾਈ ਜੀ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਮਾਨਯੋਗ ਸਪੀਕਰ ਪੰਜਾਬ ਵਿਧਾਨ ਸਭਾ, ਅੱਜ ਉਹਨਾਂ ਨੇ ਆਉਣਾ ਸੀ ਪਰ ਉਹਨਾਂ ਦਾ ਉੱਥੇ ਇਜਲਾਸ ਹੋਣ ਕਰਕੇ ਉਹਨਾਂ ਦੀ ਉੱਥੇ ਸ਼ਮੂਲੀਅਤ ਅਨੰਦਪੁਰ ਸਾਹਿਬ, ਜੋ ਕਿ ਆਪਣਾ ਇਤਿਹਾਸਕ ਸਥਾਨ ਆ, 350 ਸਾਲਾ ਉੱਥੇ ਮਨਾਇਆ ਜਾ ਰਿਹਾ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦਾ, ਉੱਥੇ ਗਏ ਨੇ ਉਹ। ਉਸ ਕਰਕੇ ਮੇਰੀ ਡਿਊਟੀ ਲੱਗੀ ਹੈ ਇੱਥੇ ਔਰ ਕਿਸੇ ਵੀ ਤਰ੍ਹਾਂ ਦੀ ਕੋਈ ਫੰਡਸ ਵਗੈਰਾ ਦੀ ਕੋਈ ਵੀ ਘਾਟ ਨਹੀਂ ਆਉਣ ਦਿੱਤੀ ਜਾਏਗੀ। ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਇਹ ਦਿੱਤੇ ਆ ਫੰਡ ਔਰ ਦਿੰਦੇ ਰਵਾਂਗੇ। ਬੱਚਿਆਂ ਦਾ ਕੰਮ ਹੈ, ਕਾਰਜ ਦਾ ਕੰਮ ਹੈ ਇਹ। ਇਸ ਤਰ੍ਹਾਂ ਮਹਾਰਾਜ ਕਿਰਪਾ ਕਰਨ ਵੀ ਸਹੀ ਸਹੀ ਹੋ ਕੇ ਨਿਬੜੇ ਸਭ ਕੁਝ। ਧੰਨਵਾਦ।
ਬਲਵੀਰ ਸਿੰਘ ਜੀ ਨੂੰ ਬੇਨਤੀ ਹੈ, ਆਪਣਾ ਸਨਮਾਨ ਲੈ ਲਓ। ਅੱਛਾ, ਆਓ ਜੀ, ਪੱਤਰਕਾਰਾਂ ਨੇ ਰੋਕ ਲੈਣਾ। ਸ਼੍ਰੀ ਮੇਘਰਾਜ ਸ਼ਰਮਾ ਜੀ, ਪੱਤਰਕਾਰ, ਪ੍ਰੈਸ ਰਿਪੋਰਟਰ ਸ਼੍ਰੀ ਮੇਘਰਾਜ ਸ਼ਰਮਾ ਜੀ ਨੂੰ ਬੇਨਤੀ ਹੈ ਕਿ ਆਪਣਾ ਸਨਮਾਨ ਲੈਣ ਦੀ ਕਿਰਪਾਲਤਾ ਕਰਨ।
ਜੀ ਜੀ ਜ਼ਰੂਰ।
ਸ਼੍ਰੀ ਰਾਜਨ ਕੁਮਾਰ ਜੈਨ ਜੀ ਪ੍ਰਚਾਰਕ ਨੇ, ਉਹਨਾਂ ਨੂੰ ਬੇਨਤੀ ਹੈ। ਕੋਈ ਨਹੀਂ, ਜਿਹੜੇ ਰਹਿ ਗਏ ਉਹਨਾਂ ਨੂੰ ਆਪਾਂ ਬਾਅਦ ਚ ਦੂਜੀ ਸਟੇਜ ਤੋਂ ਦੇ ਦਾਂਗੇ, ਦੋ ਸਟੇਜਾਂ ਲੱਗਣੀਆਂ ਅੱਜ। ਰਾਜੂ ਕੰਡਾ ਜੀ, ਰਾਜੂ ਕੰਡਾ ਜੀ ਨੂੰ ਬੇਨਤੀ ਹੈ ਆਪਣਾ ਸਨਮਾਨ ਲੈ ਲੈਣ। ਇਹ ਵਿਕਾਸ ਸੰਦੇਸ਼ ਦੇ ਸੰਪਾਦਕ ਨੇ, ਮੁੱਖ ਸੰਪਾਦਕ ਸੁਰਜੀਤ ਸਿੰਘ ਕੰਡਾ ਜੀ ਦੇ ਹੋਣਹਾਰ ਬੇਟੇ ਨੇ। ਆਓ ਜੀ, ਇਹਨਾਂ ਨੂੰ ਸਰੋਪਾ ਦਿਓ ਜੀ। ਆਓ ਸ਼ਰਮਾ ਜੀ, ਸਰੋਪਾ ਪਾਓ। ਆਓ ਜੀ, ਸਰੋਪਾ ਪਾਓ ਜੀ। ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਮਾੜਾ ਸਾਈਡ ਕੇ ਦੋ ਮਾਲਕੋ ਪਲੀਜ਼, ਮੇਰੇ ਕੋਲ ਦੋ ਫੋਨ ਹੈ ਦੋਨੇ।
ਲਓ ਜੀ, ਲਓ ਜੀ। ਬੋਲੇ ਸੋ ਨਿਹਾਲ। ਲੋ ਜੀ, ਕੋਈ ਪੱਤਰਕਾਰ ਵੀਰਾਂ ਦਾ ਮੈਂ ਇੱਕ ਇੱਕ ਕਰਕੇ ਕਹਿਣਾ, ਸਨਮਾਨ ਲਈ ਚੱਲੋ। ਆਓ ਜੀ, ਰਾਜੂ ਕੰਡਾ ਜੀ, ਤੁਹਾਡਾ ਧੰਨਵਾਦ। ਜਿਹੜੇ ਪੱਤਰਕਾਰ ਜਗਸੀਰ ਸਿੰਘ ਢਿੱਲੋਂ ਜੀ, ਪਹਿਲਾਂ ਆ ਜਾਓ, ਤੁਸੀਂ ਸਨਮਾਨ ਲੈ ਲਓ ਆਪਣਾ।
ਇੱਥੋਂ ਤੋਂ ਫੋਟੋ ਕਰ ਦਿਓ, ਆ ਫੋਟੋ ਕਰਿਓ, ਇੱਥੋਂ ਨੱਪ ਦਿਓ ਚੰਗਾ, ਦੋ ਤਿੰਨ ਕਰ ਦਿਓ।
ਕਿਹੜੇ ਫੋਟੋ ਕਰਨੀ ਹੈ ਤੋਂ?
ਆਓ ਜੀ, ਜਗਸੀਰ ਸਿੰਘ ਢਿੱਲੋਂ ਦਾ ਸਨਮਾਨ। ਅੱਛਾ, ਨੰਬਰ ਵਾਈਜ਼ ਕੋਈ ਗੱਲ ਨਹੀਂ। ਜਗਸੀਰ ਸਿੰਘ ਢਿੱਲੋਂ ਜੀ ਤੋਂ ਪਹਿਲਾਂ ਸ਼੍ਰੀਮਤੀ ਸੁਲਕਸ਼ਨਾ ਦੇਵੀ, ਪਤਨੀ ਮਾਸਟਰ ਹਰਬੰਸ ਲਾਲ ਸ਼ਰਮਾ। ਆਓ ਜੀ, ਸ਼੍ਰੀਮਤੀ ਸੁਲਕਸ਼ਨਾ ਦੇਵੀ ਜੀ, ਪਤਨੀ ਮਾਸਟਰ ਹਰਬੰਸ ਲਾਲ ਸ਼ਰਮਾ, ਦੋਵੇਂ ਆ ਜਾਓ ਜੀ, ਆਪਣਾ ਸਨਮਾਨ ਲੈ ਲਓ। ਮਾਨਯੋਗ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਛੋਟੇ ਭਰਾ ਐਡਵੋਕੇਟ ਵੀਰਿੰਦਰ ਸਿੰਘ ਸੰਧਵਾਂ ਜੀ ਸਨਮਾਨ ਕਰ ਰਹੇ ਨੇ। ਇਸ ਤੋਂ ਬਾਅਦ ਸ਼੍ਰੀਮਤੀ ਕੁਲਵਿੰਦਰ ਕੌਰ, ਪਤਨੀ ਸਰਦਾਰ ਗੁਰਪ੍ਰੀਤ ਸਿੰਘ ਜੀ, ਉਹ ਵੀ ਆ ਜਾਓ ਜੀ। ਇਸ ਤੋਂ ਬਾਅਦ ਉਹਨਾਂ ਦਾ ਸਨਮਾਨ ਹੋਣਾ ਹੈ। ਆਓ ਜੀ, ਉਧਰ ਦੇਖੋ। ਬੋਲੇ ਸੋ ਨਿਹਾਲ। ਆਓ ਜੀ, ਸ਼੍ਰੀਮਤੀ ਕੁਲਵਿੰਦਰ ਕੌਰ, ਪਤਨੀ ਸਰਦਾਰ ਗੁਰਪ੍ਰੀਤ ਸਿੰਘ ਜੀ, ਆ ਜਾਓ ਜੀ। ਇਸ ਤੋਂ ਬਾਅਦ ਸ਼੍ਰੀਮਤੀ ਵਨੀਤਾ, ਪਤਨੀ ਸ਼੍ਰੀ ਨਰੇਸ਼ ਕੁਮਾਰ ਗੋਇਲ, ਸ਼੍ਰੀਮਤੀ ਵਨੀਤਾ ਗੋਇਲ ਜੀ। ਅੱਛਾ, ਸ਼੍ਰੀ ਸੁਰਿੰਦਰ ਸ਼ਰਮਾ ਜੀ, ਸ਼੍ਰੀਮਤੀ ਸੁਰਿੰਦਰ ਸ਼ਰਮਾ ਜੀ, ਪਤਨੀ ਸ਼੍ਰੀ ਪਰਮਜੀਤ ਸ਼ਰਮਾ ਜੀ। ਆਓ ਜੀ, ਵਾਹ ਜੀ ਵਾਹ, ਆ ਜਾਓ, ਆਪਣਾ ਸਨਮਾਨ ਲੈ ਲਓ। ਸ਼੍ਰੀਮਤੀ ਸੁਰਿੰਦਰ ਸ਼ਰਮਾ ਜੀ, ਪਤਨੀ ਸ੍ਰੀ ਪਰਮਜੀਤ ਸ਼ਰਮਾ ਜੀ, ਬਹੁਤ ਸਹਿਯੋਗ ਹੈ ਜੀ ਤੁਹਾਡਾ ਵੀ। ਸ਼੍ਰੀਮਤੀ ਹਨੀ ਗਰਗ, ਪਤਨੀ ਸ਼੍ਰੀ ਪਵਨ ਗਰਗ ਜੀ, ਇਸ ਤੋਂ ਬਾਅਦ ਤਿਆਰ ਰਹਿਣਗੇ। ਬੋਲੇ ਸੋ ਨਿਹਾਲ। ਬਲਜਿੰਦਰ ਬੱਲੀ ਜੀ, ਆਓ ਆਪਣਾ ਸਨਮਾਨ ਲੈ ਲਓ। ਜੇ ਕੋਈ ਪੱਤਰਕਾਰ ਸਾਈਡ ਤੇ ਖੜਾ, ਸਾਹਮਣੇ ਆ ਜੇ, ਫੇਰ ਨਾ ਕਵੇ ਮੇਰਾ ਨਾਂ ਰਹਿ ਗਿਆ, ਕਿਉਂਕਿ ਮਨਮੋਹਨ ਸ਼ਰਮਾ ਜੀ ਨੇ ਕਿਹਾ ਪੱਤਰਕਾਰ ਕੋਈ ਵੀ ਨਾ ਰਹਿ ਜੇ। ਮਾਸਟਰ ਬਲਵੀਰ ਸਿੰਘ ਜੀ ਦਾ ਸਨਮਾਨ। ਆਓ ਜੀ।
ਇੱਕ ਤੁਹਾਡਾ ਨਾਮ ਵੀ ਬੋਲ ਦਿਓ ਜੀ।
ਹਾਂਜੀ, ਮੇਰਾ ਨਾਮ ਤਾਂ ਆਪ ਹੀ ਚਾਹਨਾ ਬੋਲੂ। ਆਓ ਜੀ।
ਆ ਗਿਆ ਜੀ, ਆ ਗਿਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਲਜਿੰਦਰ ਸਿੰਘ ਬੱਲੀ ਜੀ, ਆਓ ਤੇ ਆਪਣਾ ਸਨਮਾਨ ਲੈ ਲਓ ਜੀ। ਆ ਬਲਜਿੰਦਰ ਬੱਲੀ ਦਾ, ਮਾਸਟਰ ਬਲਵੀਰ ਸਿੰਘ ਦੇ ਨਾਮ ਵਾਲੇ ਦੇ ਦਿਓ, ਇੱਧਰ ਦਿਓ ਬੱਲੀ ਜੀ, ਆ ਦਿਓ ਜੀ। ਇਹ ਮਾਸਟਰ ਬਲਵੀਰ ਸਿੰਘ ਦਾ ਨਾਲ ਖੜ ਜਾਓ, ਕੋਈ ਨਹੀਂ, ਨਾਲ ਖੜ ਜਾਓ।
ਕਿੱਧਰ ਖੜਾਈ ਜਾਂਦੇ ਯਾਰ, ਇੱਕ ਨਾ ਵਿਚਾਲੇ ਤੁਸੀਂ ਹੋਰ ਹੀ ਡਾ ਲੈਂਦੇ ਫਿਰ।
ਕੋਈ ਨਹੀਂ।
ਫਿਰ ਉਹ ਪਿੱਛੋਂ ਨਹੀਂ ਆਉਂਦੇ ਜਿਹੜੇ ਮੇਨ ਹੈਗੇ।
ਇਹ ਤੋਂ ਬਾਅਦ ਆਪਾਂ ਗਗਨ ਸਟੂਡੀਓ ਦਾ ਸਨਮਾਨ ਕਰਨਾ ਹੈ।
ਉਹ ਨਹੀਂ ਗੱਲ ਜੀ ਫਿਰ।
ਹਾਂ, ਆਓ ਜੀ, ਆਓ ਜੀ, ਬਲਜਿੰਦਰ ਸਿੰਘ ਬੱਲੀ ਜੀ, ਆਓ ਜੀ, ਉਧਰ ਦੀ ਆ ਜਾਓ ਪਰਲੇ ਪਾਸੇ। ਆਓ ਜੀ, ਬਲਜਿੰਦਰ ਸਿੰਘ ਬੱਲੀ ਜੀ ਨੂੰ ਬੇਨਤੀ ਹੈ ਆਪਣਾ ਸਨਮਾਨ ਲੈ ਲੈਣ। ਅੱਛਾ, ਕ੍ਰਿਸ਼ਨ ਢਿੰਗੜਾ ਜੀ, ਕੋਈ ਆਪਣਾ ਪੱਤਰਕਾਰ ਰਹਿ ਗਿਆ ਦੱਸੋ। ਸੋਨੂ ਮੋਂਗਾ ਜੀ।
ਮਨਪ੍ਰੀਤ।
ਆਓ ਜੀ।
ਮਨਪ੍ਰੀਤ ਆ ਗਏ।
ਮਨਪ੍ਰੀਤ।
ਮਨੀ। ਮਨਪ੍ਰੀਤ ਮਨੀ ਆਇਆ। ਮਨੀ, ਮਨੀ।
ਕਿੱਥੇ ਆ?
ਆ ਰਹੇ।
ਮਨਪ੍ਰੀਤ ਸਿੰਘ ਮਣੀ ਧਾਲੀਵਾਲ ਜੀ, ਪੀਆਰਓ ਮਾਨਯੋਗ ਸਪੀਕਰ, ਉਹਨਾਂ ਨੂੰ ਬੇਨਤੀ ਆ ਉਹ ਆਪਣਾ ਸਨਮਾਨ ਲੈ ਲੈਣ। ਆਓ ਜੀ, ਚਰਨਜੀਤ ਜੀ।
ਇੱਥੇ ਹੀ ਖੜ ਜਾ ਬਾਈ, ਇੱਥੇ ਹੀ ਖੜ ਜਾ।
ਆਓ ਜੀ। ਬੋਲੇ ਸੋ ਨਿਹਾਲ।
ਹਾਂਜੀ।
ਆਓ ਜੀ, ਮਨਪ੍ਰੀਤ ਸਿੰਘ ਮਣੀ ਧਾਲੀਵਾਲ ਜੀ। ਕੋਈ ਗੱਲ ਨਹੀਂ।
ਪੱਤਰਕਾਰਾਂ ਦੇ ਵਿੱਚ ਆਇਓ ਜੀ।
ਆਓ ਜੀ। ਸਾਧੂ ਰਾਮ ਕੁਸਲਾ ਜੀ, ਉਹਨਾਂ ਨੂੰ ਵੀ ਬੇਨਤੀ, ਆਪਣਾ ਸਨਮਾਨ ਲੈ ਲਓ। ਮਾਨਯੋਗ ਸਪੀਕਰ ਸਾਹਿਬ ਦੇ ਓਐਸਡੀ ਨੇ ਸਾਧੂ ਰਾਮ ਕੁਸਲਾ ਜੀ, ਚੰਗੇ ਸਮਾਜ ਸੇਵੀ, ਚੰਗੇ ਸਮਾਜ ਸੁਧਾਰਕ। ਆਓ ਜੀ, ਮਨਪ੍ਰੀਤ ਸਿੰਘ ਮਣੀ ਧਾਲੀਵਾਲ। ਅੱਛਾ, ਪਹਿਲਾਂ ਮੇਰਾ।
ਸਤਿਕਾਰਯੋਗ ਗੁਰਿੰਦਰ ਸਿੰਘ ਮਹਿੰਦੀਰੱਤਾ ਜੀ ਦਾ ਸਨਮਾਨ ਹੋ ਰਿਹਾ ਹੈ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬਹੁਤ ਧੰਨਵਾਦ। ਮਨਪ੍ਰੀਤ ਸਿੰਘ ਮਣੀ ਧਾਲੀਵਾਲ ਦਾ, ਆਓ ਜੀ, ਸਨਮਾਨ ਕਰੋ ਜੀ। ਇਹ ਮਨਮੋਹਨ ਸ਼ਰਮਾ ਜੀ ਨੇ ਕਿਹਾ ਜੇ ਨਾ ਨਾ ਆਏ ਮਨਪ੍ਰੀਤ ਸਿੰਘ ਮਣੀ ਧਾਲੀਵਾਲ, ਇਹਨਾਂ ਘਰੇ ਜਾ ਕੇ ਆਵਾਂਗੇ। ਆਓ ਜੀ, ਲਓ ਜੀ। ਸਾਧੂ ਰਾਮ ਕੁਸਲਾ ਜੀ, ਕੁਸਲਾ ਜੀ ਨੂੰ ਬੇਨਤੀ ਹੈ ਆਪਣਾ ਸਨਮਾਨ ਲੈ ਲਓ। ਰਾਜੂ ਕੰਡਾ ਜੀ ਕਹਿੰਦੇ ਇਹਨਾਂ ਦੀ ਤਸਵੀਰ ਰਹਿ ਗਈ। ਲਓ ਜੀ, ਇਹ ਰਾਜੂ ਕੰਡਾ ਜੀ ਕਦੀ ਟੇਢਾ ਮੋਬਾਈਲ, ਕਦੀ ਸਿੱਧਾ ਮੋਬਾਈਲ। ਆਓ ਜੀ, ਸਾਧੂ ਰਾਮ ਕੁਸਲਾ ਜੀ, ਓਐਸਡੀ ਸਾਹਿਬ ਜੀ, ਓਐਸਡੀ ਮਾਨਯੋਗ ਸਪੀਕਰ ਸਾਹਿਬ ਦੇ। ਆਓ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਓ ਜੀ, ਹੁਣ ਆ ਜਾਓ ਸਾਬਕਾ ਵਿਧਾਇਕ ਸਰਨ ਕੁਮਾਰ ਜੀ ਹੋ ਗਏ। ਅਜੇ ਕੁਮਾਰ ਜੀ ਸ਼ਗਨ ਟੈਂਟ ਵਾਲੇ, ਅਜੇ ਕੁਮਾਰ ਜੀ ਸ਼ਗਨ ਟੈਂਟ ਵਾਲੇ ਆਵਾਜ਼ ਸੁਣਦੇ ਹੋਣ ਤਾਂ ਕਿਰਪਾ ਕਰਕੇ ਆਪਣਾ ਸਨਮਾਨ ਲੈ ਲੈਣ। ਗਗਨ ਸਟੂਡੀਓ ਜੀ, ਗਗਨਦੀਪ ਸਿੰਗਲਾ, ਆਓ ਜੀ। ਆ ਪਹਿਲਾਂ ਗਗਨ ਸਟੂਡੀਓ ਦਾ ਕਰੋ।
ਨਹੀਂ ਨਾਮ।
ਡੀਐਸਪੀ ਸੰਜੀਵ ਕੁਮਾਰ ਜੀ ਨੂੰ ਬੇਨਤੀ ਹੈ ਆਪਣਾ ਸਨਮਾਨ ਲੈ ਲੈਣ। ਮਾਨਯੋਗ ਡੀਐਸਪੀ ਸੰਜੀਵ ਕੁਮਾਰ ਜੀ, ਆਓ ਜੀ। ਗਗਨਦੀਪ ਸਿੰਗਲਾ, ਗਗਨ ਸਟੂਡੀਓ, ਹਰੀਨੌਰ ਰੋਡ, ਕੋਟਕਪੂਰਾ। ਵਾਹ।
ਕੁਲਤਾਰ ਸਿੰਘ ਸੰਧਵਾਂ, ਮਾਣਯੋਗ ਸਪੀਕਰ ਪੰਜਾਬ ਵਿਧਾਨ ਸਭਾ ਦਾ ਸਨਮਾਨ ਉਹਨਾਂ ਦੇ ਛੋਟੇ ਭਰਾ ਐਡਵੋਕੇਟ ਵੀਰਿੰਦਰ ਸਿੰਘ ਨੂੰ ਦਿੱਤਾ ਜਾਵੇਗਾ। ਹਾਂਜੀ, ਆਓ ਜੀ। ਅਜੇ ਕੁਮਾਰ ਜੀ, ਲੈ ਲਓ ਆਪਣਾ ਸਨਮਾਨ। ਅਜੇ ਕੁਮਾਰ ਸ਼ਗਨ ਟੈਂਟ ਵਾਲੇ। ਮਾਨਯੋਗ ਡੀਐਸਪੀ ਸੰਜੀਵ ਕੁਮਾਰ ਜੀ ਨੂੰ ਬੇਨਤੀ ਹੈ ਕਿ ਆਪਣਾ ਸਨਮਾਨ ਲੈ ਲਓ, ਆਜੋ। ਲਓ ਜੀ, ਪੁਲਿਸ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਮਾਨਯੋਗ ਡੀਐਸਪੀ ਸਾਹਿਬ ਨੂੰ ਭੇਜਿਆ ਜਾਵੇ, ਉਹਨਾਂ ਦਾ ਸਨਮਾਨ ਹੋਣਾ ਹੈ।
ਚਾਹ ਪੀਣ ਜਾਣਗੇ?
ਪਤਾ ਨਹੀਂ।
ਬੜੀ ਛੇਤੀ ਜਾਂਦੇ ਯਾਰ। ਆਪਾਂ ਸ਼ਰਮਾ ਜੀ ਦੀ ਬਾਈਟ ਕਰਨੀ ਆ ਮੇਨ ਬੰਦੇ ਆ।
ਕਿਹੜੇ ਸ਼ਰਮਾ ਜੀ? ਅੱਛਾ।
ਮਹਿੰਦੀ ਇੱਥੇ ਜੀ। ਹਾਂਜੀ।
ਆਓ ਜੀ, ਆ ਕਰੋ ਬਈ ਸਨਮਾਨ। ਡੀਐਸਪੀ ਸੰਜੀਵ ਕੁਮਾਰ ਜੀ ਨੂੰ ਬੇਨਤੀ ਹੈ ਕਿ ਆ ਕੇ ਆਪਣਾ ਸਨਮਾਨ ਲੈ ਲੈਣ। ਵੀਰਿੰਦਰ ਸਿੰਘ ਜੀ ਨੇ ਜਾਣਾ ਅਗਲੇ ਪ੍ਰੋਗਰਾਮ ਲਈ, ਸੋ ਬੇਨਤੀ ਹੈ ਜਲਦੀ ਤੋਂ ਜਲਦੀ ਆ ਜਾਣ, ਆਪਣਾ ਸਨਮਾਨ ਲੈ ਲੈਣ।
ਸਪੀਕਰ ਸਾਹਿਬ ਦੀ।
ਹਾਂਜੀ, ਲੋ ਜੀ, ਐਡਵੋਕੇਟ ਵੀਰਿੰਦਰ ਸੰਧਵਾਂ ਜੀ ਦਾ ਸਨਮਾਨ। ਸਰੋਪਾ ਲਿਆਓ ਇਹਨਾਂ ਦਾ, ਇਹਨਾਂ ਸਰੋਪਾ ਲਿਆਓ ਜੀ। ਨਾਲ ਆ ਜਾਓ।
ਖੁਸ਼ਵਿੰਦਰ ਸਿੰਘ ਜੀ, ਆਓ ਜਰਾ। ਯਾਰ, ਫੋਟੋ ਤਾਂ ਕਰ ਲੈਂਦੇ ਪਹਿਲਾਂ, ਫੋਟੋ ਤਾਂ ਕਰਾ ਲਾ ਸ਼ਰਮਾ ਜੀ, ਫੋਟੋ।
ਪਹਿਲਾਂ ਫੋਟੋ ਕਰਾ ਲਓ, ਫਿਰ ਸਰੋਪੇ ਨਾਲ।
ਹਾਂ, ਫਿਰ ਕਾਲੇ।
ਬੋਲੇ ਸੋ ਨਿਹਾਲ। ਆਓ ਜੀ, ਸਰੋਪਾ ਪਾਓ ਵਿਵੇਕ ਕੁਮਾਰ ਜੀ।
ਹਾਂ ਵਿਵੇਕ ਜੀ।
ਲੋ ਜੀ, ਸਾਰੇ।
ਹੱਥ ਲਾਓ ਨਾ ਸਰੋਪੇ ਨੂੰ। ਹਾਂਜੀ।
ਨਾਲ ਆ। ਬੋਲੇ ਸੋ ਨਿਹਾਲ। ਕੋਈ ਰਹਿ ਗਿਆ ਤਾਂ ਬੁਲਾ ਲਓ।
ਆਜੋ ਕੋਈ ਸਾਹਿਬ, ਆਜੋ।
ਆਓ। ਅਮਨ ਗੋਇਲ ਜੀ ਨੂੰ ਬੇਨਤੀ ਹੈ ਕਿ ਆਪਣਾ ਸਨਮਾਨ ਲੈ ਲੈਣ ਮਾਨਯੋਗ ਐਡਵੋਕੇਟ ਵੀਰਿੰਦਰ ਸਿੰਘ ਸੰਧਵਾਂ ਜੀ ਤੋਂ। ਅਮਨ ਗੋਇਲ ਜੀ, ਇਹਨਾਂ ਦੇ ਪਰਿਵਾਰ ਦਾ ਵੀ ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜਾਂ 'ਚ ਵਡਮੁੱਲਾ ਯੋਗਦਾਨ ਹੈ। ਅੱਛਾ, ਮਨਮੋਹਨ ਸ਼ਰਮਾ ਜੀ, ਵਕੀਲ ਸਾਹਿਬ ਨੇ ਜਾਣਾ ਕਿ ਹੋਰ ਰਹਿ ਗਿਆ ਤਾਂ ਬੁਲਾਓ। ਪ੍ਰਦੀਪ ਸ਼ਰਮਾ ਜੀ ਨੂੰ ਬੇਨਤੀ ਹੈ ਆਪਣਾ ਸਨਮਾਨ। ਬੋਲੇ ਸੋ ਨਿਹਾਲ। ਲਖਵਿੰਦਰ ਸਿੰਘ ਢਿੱਲੋਂ ਵੀ ਸੰਧਵਾਂ ਦੇ ਨੇ ਜੀ। ਆਓ ਜੀ ਡੀਐਸਪੀ ਸੰਜੀਵ ਕੁਮਾਰ ਜੀ, ਕਿੱਥੇ ਰੁਕ ਗਏ ਡੀਐਸਪੀ ਸਾਹਿਬ?
ਆਓ ਜੀ। ਸੁਖਦਰਸ਼ਨ ਸ਼ਰਮਾ ਐਸਐਚਓ ਸਾਹਿਬ, ਆਓ ਜੀ, ਆਪਣਾ ਸਨਮਾਨ ਲੈ ਲਓ। ਫਰੀਦਕੋਟ ਸਿਟੀ 1 ਅਤੇ 2 ਦੇ ਐਸਐਚਓ, ਆਓ ਜੀ, ਆ ਗਏ ਡੀਐਸਪੀ ਸੰਜੀਵ ਕੁਮਾਰ ਜੀ। ਆਓ ਜੀ, ਡੀਐਸਪੀ ਸੰਜੀਵ ਕੁਮਾਰ ਜੀ ਦਾ ਸਨਮਾਨ। ਆਓ ਜੀ, ਨਾਲ ਆ ਜਾਓ ਮਣੀ ਜੀ। ਬੋਲੇ ਸੋ ਨਿਹਾਲ। ਬਹੁਤ ਧੰਨਵਾਦ। ਡੀਐਸਪੀ ਸੰਜੀਵ ਕੁਮਾਰ ਜੀ ਦੀ ਪ੍ਰਸ਼ੰਸਾ ਕੀਤੀ ਕੱਲ ਸਪੀਕਰ ਸਾਹਿਬ ਨੇ, ਕਹਿੰਦੇ ਤੁਹਾਡੇ ਵਧੀਆ ਮਿਲ ਰਹੇ ਨੇ ਸਾਨੂੰ ਆਰਗੂਮੈਂਟ, ਸਾਰੇ ਸਾਰੇ ਵਧੀਆ ਕਹਿੰਦੇ ਨੇ, ਵਧੀਆ ਕੰਮ ਕਰ ਰਹੇ ਹੋ। ਆਓ ਜੀ, ਜਾਣਾ ਹੈ ਸਪੀਕਰ ਆਪਣਾ ਵਕੀਲ ਸਾਹਿਬ ਨੇ ਜਾਣਾ ਹੈ। ਆਓ ਜੀ ਪ੍ਰਦੀਪ ਸ਼ਰਮਾ ਜੀ, ਪ੍ਰਦੀਪ ਸ਼ਰਮਾ ਜੀ ਜਲਦ ਆ ਜਾਓ, ਫਿਰ ਜਾਣਾ ਹੈ। ਵਕੀਲ ਸਾਹਿਬ ਨੇ ਹਰੀਨੌ ਪਹੁੰਚਣਾ ਹੁਣੇ। ਆ ਜਾਓ, ਆਓ ਜੀ। ਲਓ ਜੀ, ਬੋਲੇ ਸੋ ਨਿਹਾਲ। ਲਓ ਜੀ, ਵਾਹ ਜੀ।
ਲਓ ਜੀ।
ਚਲੋ ਜੀ, ਕੋਈ ਗੱਲ ਨਹੀਂ। ਖੁਸ਼ਵਿੰਦਰ ਸਿੰਘ ਸਰਾਵਾਂ। ਹਾਂ ਬਸ। ਹਾਂਜੀ, ਲਾਈਟ ਚਲੀ ਗਈ, ਲਾਈਟ ਬੰਦ ਹੋ ਗਈ।
ਚੱਲ ਵੀ ਹੈਲੋ। ਹੋ ਗਈ ਜੀ, ਹੋ ਗਈ, ਹੋ ਗਈ, ਹੋ ਗਈ।
ਹਾਂਜੀ, ਹੋ ਗਿਆ ਜੀ। ਤਾਂ ਉਹਨਾਂ ਨੂੰ ਬੇਨਤੀ ਆਪਣਾ ਸਨਮਾਨ ਲੈ ਲੈਣ।
ਸ਼ਰਮਾ ਜੀ, 2 ਮਿੰਟ ਸਾਈਡ ਸਾਈਡ ਤੇ।
ਭਾਈ ਹਰਨੇਕ ਸਿੰਘ ਜੀ ਭੱਟੀ ਦਾ ਭੁਜੰਗੀ ਜੱਥਾ ਪਹਿਲੇ ਦਿਨ ਤੋਂ ਨਾਲ ਜੁੜਿਆ ਵਕੀਲ ਸਾਹਿਬ, ਪਹਿਲੇ ਦਿਨ ਤੋਂ।
ਥੋੜੇ ਐ ਨੂੰ ਹੋਏ ਸ਼ਰਮੇ ਜੀ, ਇੱਧਰ ਨੂੰ ਹੋ ਜਾਓ ਮਾੜੇ ਮਾੜੇ।
ਲਓ ਜੀ।
ਪਾਓ ਹੁਣ ਸਰੋਪੇ ਨੂੰ ਹੱਥ ਰੱਖ ਦੋ, ਥੱਲੇ ਰੱਖ ਦੋ ਟਰਾਫੀ ਨਾ, ਸਰੋਪੇ ਨੂੰ ਤਾਂ ਹੱਥ ਪਾਓ, ਪੈਸਾ ਲੱਗੇ ਕੀ ਕੀਤਾ।
ਬੋਲੇ ਸੋ।